ਕਹਾਣੀ-ਇੰਤਜ਼ਾਰ, ਲਿਖਤ-ਅਜੀਤ ਕੌਰ। ਕਰੀਚ। ਤਾਰਕੋਲ ਦੀ ਸੁਰਮਈ ਸੜਕ ਉੱਤੇ ਕਾਰ ਦੇ ਪਹੀਏ ਜ਼ਖ਼ਮੀ ਰਗੜ ਵਿੱਚ ਕੁਰਲਾਉਂਦੇ ਹੋਏ ਯਕਦਮ ਆਹਿਸਤਾ ਹੋ ਗਏ। ਥੱਡ। ਹੌਲਿਆਂ ਹੁੰਦਿਆਂ-ਹੁੰਦਿਆਂ ਵੀ ਮੋਟਰ ਦੇ ਮੂੰਹ ਦੇ ਖੱਬੇ ਪਾਸੇ ਟਕਰਾ ਕੇ ਇੱਕ ਨਿੱਕਾ ਜਿਹਾ ਮੁੰਡਾ ਧੜੰਮ ਕਰਦਾ, ਪਟਖਣੀ ਜਿਹੀ ਖਾ ਕੇ ਸੜਕ ਉੱਤੇ ਜਾ ਡਿੱਗਾ। ਸੱਜੇ ਹੱਥ ਵਾਲਾ ਪਹੀਆ ਉਹਦੀ ਗਿੱਚੀ ਨਾਲ ਧੱਕਾ ਖਾ ਕੇ ਪਿਛਲੇ ਪਾਸੇ ਵੱਲ ਤੇਜ਼ ਹੁਜਕਾ ਖਾਂਦਾ ਹੋਇਆ ਰੁਕ ਗਿਆ। ਉਹ ਇੱਕ ਵੀਰਾਨ ਜਿਹੀ ਸੜਕ ਸੀ। ਲੌਢੇ ਵੇਲੇ ਦੀ ਬੇਸੁਰੋ ਸਮਾਨ ਜਿਹੀ ਵੀਰਾਨੀ ਵਿੱਚ ਲਿਪਟੀ। ਉਹ ਵਕਤ ਜਦੋਂ ਸ਼ਹਿਰ ਦੀਆਂ ਸੱਪਣੀਆਂ ਵਰਗੀਆਂ ਸੜਕਾਂ ਕੋਸੀ ਧੁੱਪ ਵਿੱਚ ਲੇਟੀਆਂ ਸੁਸਤਾ ਰਹੀਆਂ ਹੁੰਦੀਆਂ ਨੇ, ਆਵਾਜਾਈ ਦੀ ਰਫ਼ਤਾਰ ਰਤਾ ਕੁ ਮੱਧਮ ਹੁੰਦੀ ਹੈ, ਸ਼ਾਮੀਂ ਦਫ਼ਤਰਾਂ ਦੇ ਬੰਦ ਹੋਣ ਦੇ ਵਕਤ ਦੀ ਬੁਖਲਾਈ ਹੋਈ ਹੜਬੜਾਹਟ ਤੋਂ ਪਹਿਲਾਂ ਦਾ ਇਹ ਵਕਤ, ਤੂਫ਼ਾਨ ਦੇ ਆਗਾਜ਼ ਤੋਂ ਪਹਿਲੋਂ ਦੀ ਦੁਬਕੀ ਹੋਈ ਖ਼ਾਮੋਸ਼ੀ ਵਿੱਚ ਵਲ੍ਹੇਟਿਆ ਵਕਤ ਕਿ ਜਿਸ ਵਿੱਚ ਖ਼ਾਮੋਸ਼ੀ ਘੱਟ ਤੇ ਸ਼ੋਰ ਦੇ ਆਤੰਕ ਦੀ ਸਹਿਮੀ ਹੋਈ ਉਡੀਕ ਜ਼ਿਆਦਾ ਹੁੰਦੀ ਏ, ਉਸ ਸੜਕ ਉੱਤੇ ਦੋਹੀਂ ਪਾਸੀਂ ਬੜੇ ਚਿਰ ਤੋਂ ਚਾਰ-ਪੰਜ ਉੱਚੀਆਂ-ਉੱਚੀਆਂ ਇਮਾਰਤਾਂ ਤਾਮੀਰ ਹੋ ਰਹੀਆਂ ਸਨ। ਉਹਨਾਂ ਤਾਮੀਰ ਹੋ ਰਹੀਆਂ ਇਮਾਰਤਾਂ ਦੇ ਆਸ-ਪਾਸ ਕੂੜ-ਕਬਾੜੇ ਤੇ ਕਚਰੇ ਦੇ ਢੇਰਾਂ ਵਾਂਗੂੰ ਚੀਥੜਿਆਂ ਦੇ ਤੇ ਟੁੱਟੀਆਂ ਹੋਈਆਂ ਖਪਰੈਲਾਂ ਦੇ ਉੱਧੜ-ਗੁੱਧੜੇ ਅੰਬਾਰ ਪਏ ਸਨ। ਜੇ ਮੈਂ ਵੀ ਮੁਲਕ ਦੀ ਕੋਈ ਮੰਤਰੀ-ਵੰਤਰੀ ਹੁੰਦੀ ਤੇ ਹਵਾਈ ਜਹਾਜ਼ ਵਿੱਚੋਂ ਮੁਲਕ ਦੀ ਹਾਲਤ ਦਾ ਨਿਰੀਖਣ ਕਰਨ ਨਿਕਲਦੀ, ਤਾਂ ਉੱਤੋਂ ਹਵਾ ਵਿੱਚੋਂ ਮੈਨੂੰ ਉਹ ਕੂੜੇ-ਕਚਰੇ ਦੇ ਢੇਰ ਹੀ ਜਾਪਦੇ, ਜਿਨ੍ਹਾਂ ਵਿੱਚੋਂ ਕੁਝ ਕੀੜੇ-ਮਕੌੜੇ ਜਿਹੇ ਕੁਰਬਲ-ਕੁਰਬਲ ਕਰਦੇ ਬਾਹਰ ਨਿਕਲਦੇ ਤੇ ਫਿਰ ਮੁੜ ਕੇ ਉਹਨਾਂ ਵਿੱਚ ਸਮਾਉਂਦੇ ਨਜ਼ਰ ਆਉਂਦੇ। ਪਰ ਮੈਂ ਤਾਂ ਸ਼ਹਿਰ ਦੀਆਂ ਤਲਖ਼ੀਆਂ-ਤੁਰਸ਼ੀਆਂ ਦਾ ਹਵਾਈ ਜਹਾਜ਼ ਦੀ ਉਚਾਈ ਤੋਂ ਮੁਆਇਨਾ ਕਰਨ ਨਹੀਂ ਨਿਕਲੀ ਨਾ, ਮੈਂ ਤਾਂ ਉਸ ਸਲੇਟੀ ਸੜਕ ਉੱਤੇ ਤੁਰਨ ਵਾਲੀ ਇੱਕ ਅਦਨਾ ਜਿਹੀ ਬਾਸ਼ਿੰਦਾ ਹਾਂ ਤੇ ਹੈਰਾਨ ਹੁੰਦੀ ਹਾਂ ਕਿ ਮੋਟਰ ਨਾਲ ਟਕਰਾ ਕੇ ਡਿੱਗਣ ਵਾਲੇ ਮੁੰਡੇ ਦੇ ਮੂੰਹੋਂ ਇੱਕ ਚੀਖ ਵੀ ਨਹੀਂ ਨਿਕਲੀ। ਝੁੱਗੀਆਂ ਵੱਲੋਂ ਕੁਝ ਲੋਕ ਬੇਤਹਾਸ਼ਾ ਭੱਜਦੇ ਹੋਏ ਸੜਕ ਵੱਲ ਆਏ। ਝੁਕ ਕੇ ਉਹਨਾਂ ਬੇਹੋਸ਼ ਮੁੰਡੇ ਨੂੰ ਵੇਖਿਆ ਤੇ ਬੇਤਹਾਸ਼ਾ ਚੀਖਣ ਲੱਗੇ।
ਕੋਈ ਦੌੜਦਾ ਹੋਇਆ ਗਿਆ ਤੇ ਮੁੰਡੇ ਦੇ ਮਾਂ-ਪਿਓ ਨੂੰ ਸੱਦ ਲਿਆਇਆ। ਮਾਂ ਨੇ ਉੱਥੇ ਸੜਕ ਉੱਤੇ ਬਹਿ ਕੇ ਹੀ ਮੁੰਡੇ ਦਾ ਸਿਰ ਆਪਣੀ ਝੋਲੀ ਵਿੱਚ ਰੱਖ ਲਿਆ ਤੇ ਚਾਂਗਰਾਂ ਮਾਰ-ਮਾਰ ਕੇ ਰੋਣ ਲੱਗੀ। ਕੁਝ ਲੋਕ ਮੋਟਰ ਦੀਆਂ ਬਾਰੀਆਂ ਵਿੱਚੋਂ ਅੰਦਰ ਵੱਲ ਝਾਕਣ ਲੱਗੇ ਤੇ ਮੋਟਰ ਵਿੱਚ ਲੱਗੀਆਂ ਕੂਲੀਆਂ ਗੁਦਗੁਦੀਆਂ ਗੱਦੀਆਂ ਨੂੰ ਤੇ ਸਟੀਰੀਓ ਕੈਸਟ ਨੂੰ ਘੂਰਨ ਲੱਗੇ। ਮੋਟਰ ਦਾ ਮਾਲਕ ਪਸੀਨਿਓ-ਪਸੀਨੇ ਹੋਇਆ ਮੋਟਰ ਦੇ ਬਾਹਰ ਖੜ੍ਹਾ ਸੀ ਤੇ ਉੱਡ ਕੇ ਕੰਬਦੇ ਹੱਥਾਂ ਨਾਲ ਮੁੰਡੇ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰ ਰਿਹਾ ਸੀ। "ਇਹਨੂੰ ਮੋਟਰ ਵਿੱਚ ਲਿਟਾ ਦਿਓ, ਹਸਪਤਾਲ ਲੈ ਚੱਲਣਾ ਮੈਂ, ਕੋਈ ਗੱਲ ਨਹੀਂ, ਬਚ ਜਾਵੇਗਾ।" "ਕੋਈ ਗੱਲ ਨਹੀਂ, ਹੈਂ? ਮਾਰ ਛੱਡਿਆ ਏ ਮੁੰਡਾ ਤੂੰ ਤੇ ਕਹਿਨਾ ਏਂ ਗੱਲ ਈ ਕੋਈ ਨਹੀਂ।" ਪਾਨ ਦੀ ਪੀਕ ਨੂੰ ਪਰ੍ਹਾਂ ਥੁੱਕਦਾ ਹੋਇਆ ਕੋਈ ਬੋਲਿਆ। "ਸਾਲੇ ਹਰਾਮ ਦੀ ਰੋਟੀ ਖਾ-ਖਾ ਕੇ ਚਰਬੀ ਚੜ੍ਹ ਗਈ ਏ ਅੱਖਾਂ 'ਤੇ। ਕਾਰ ਵਿੱਚ ਬਹਿ ਕੇ ਨਜ਼ਰ ਹੀ ਨਹੀਂ ਆਉਂਦਾ ਕਿ ਸੜਕ ਉੱਤੇ ਬੰਦੇ ਵੀ ਤੁਰਦੇ ਨੇ," ਕੋਈ ਹੋਰ ਬੋਲਿਆ। ਮੁੰਡੇ ਦੀ ਮਾਂ ਹਿੱਲ-ਹਿੱਲ ਕੇ ਰੋਈ ਜਾ ਰਹੀ ਸੀ ਤੇ ਮੁੰਡੇ ਦਾ ਸਿਰ ਪਲੋਸੀ ਜਾ ਰਹੀ ਸੀ। ਭੀੜ ਜਿਵੇਂ ਸਾਰੀ ਹੀ ਬੋਲ ਰਹੀ ਸੀ, ਉੱਚੀ-ਉੱਚੀ, ਗੁੱਸੇ ਤੇ ਨਫ਼ਰਤ ਨਾਲ ਭਰੀਆਂ ਆਵਾਜ਼ਾਂ। ਕਿਸੇ ਨੂੰ ਕਿਸੇ ਗੱਲ ਦੀ ਸਮਝ ਨਹੀਂ ਸੀ ਆ ਰਹੀ। "ਮਰ ਜਾਏਗਾ ਸ਼ੋਰਾ ਇੱਥੇ ਇਸ ਤਰ੍ਹਾਂ ਪਿਆ-ਪਿਆ, ਇਹਨੂੰ ਹਸਪਤਾਲ ਤਾਂ ਲੈ ਚੱਲੋ," ਵਿੱਚੋਂ ਕੋਈ-ਕੋਈ ਆਵਾਜ਼ ਆ ਰਹੀ ਸੀ। ਫੇਰ ਦੋ-ਚਾਰ ਮੁੰਡੇ ਅਗਾਂਹ ਹੋਏ ਤੇ ਮੋਟਰ ਵਾਲੇ ਨੂੰ ਹੁਜਕਾ ਮਾਰ ਕੇ ਕਹਿਣ ਲੱਗੇ, "ਮਾਰੋ ਸਾਲੇ ਨੂੰ।" ਇਹ ਉਹੋ ਜਿਹੇ ਮੁੰਡੇ ਸਨ ਜਿਹੋ ਜਿਹੇ ਹਰ ਸ਼ਹਿਰ ਦੇ ਹਰ ਪਨਵਾੜੀ ਦੀ ਦੁਕਾਨ ਦੇ ਲਾਗੇ-ਚਾਗੇ ਮਟਰ ਗਸ਼ਤੀ ਕਰਦੇ ਹੋਏ ਦਿਨ ਦੇ ਹਰ ਪਹਿਰ ਵਿੱਚ ਨਜ਼ਰ ਆਉਂਦੇ ਨੇ। ਹਰ ਸਿਨੇਮਾ ਹਾਲ ਦੇ ਬਾਹਰ ਪੋਸਟਰਾਂ ਨੂੰ ਘੂਰਦੇ ਹੋਏ ਮਿਲਦੇ ਨੇ। ਇਹਨਾਂ ਦੇ ਮਾਂ-ਪਿਓ ਜਿਹੜਾ ਕੰਮ ਕਰਦੇ ਨੇ, ਉਹ ਇਹਨਾਂ ਨੂੰ ਪਸੰਦ ਨਹੀਂ ਹੁੰਦਾ ਤੇ ਜਿਹੋ ਜਿਹੇ ਕੰਮ ਦਾ ਸੁਪਨਾ ਉਹਨਾਂ ਕਦੇ ਲਿਆ ਹੁੰਦਾ ਏ, ਉਹ ਮਿਲਦਾ ਨਹੀਂ। ਇੱਕ ਨੇ ਹੁਜਕਾ ਮਾਰਿਆ ਤਾਂ ਦੂਜੇ ਨੂੰ ਲੱਗਾ ਉਹਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ ਸੀ ਤੇ ਫਿਰ ਤੀਜਾ, ਚੌਥਾ, ਅੱਠਵਾਂ, ਦਸਵਾਂ ਤੇ ਪਲ ਵਿੱਚ ਹੀ ਇੱਕ ਭੀੜ ਦੀ ਭੀੜ ਮੋਟਰ ਵਾਲੇ ਨੂੰ ਹੁਜਕੇ ਤੇ ਹੂਰੇ ਮਾਰਦੀ ਹੋਈ ਮੋਟਰ ਤੋਂ ਦੂਰ ਠੇਲ੍ਹ ਰਹੀ ਸੀ। ਸੜਕ ਤੋਂ ਜ਼ਾਹਰ ਏ ਕਿ ਹੋਰ ਵੀ ਮੋਟਰਾਂ, ਬੱਸਾਂ, ਸਕੂਟਰ, ਮੋਟਰਸਾਈਕਲ ਗੁਜ਼ਰ ਰਹੇ ਹਨ। ਸਿਰਫ਼ ਕੋਈ-ਕੋਈ ਸਾਈਕਲ ਵਾਲਾ ਉੱਤਰ ਕੇ ਖੜੋ ਜਾਂਦਾ ਤੇ ਕਦੇ ਮਾਰ ਖਾਂਦੇ ਹੋਏ ਮੋਟਰ ਵਾਲੇ ਦਾ ਤਮਾਸ਼ਾ ਤੱਕਣ ਲੱਗਦਾ, ਕਦੇ ਬੇਸੁਰਤ ਪਏ ਬੱਚੇ ਦੀ ਮਾਂ ਦਾ ਹਿੱਲ-ਹਿੱਲ ਕੇ ਰੋਣਾ ਸੁਣਨ ਲੱਗਦਾ। ਆਖ਼ਰ ਮੋਟਰ ਵਾਲੇ ਨੇ ਆਪਣਾ ਪਰਸ, ਘੜੀ, ਮੁੰਦਰੀ ਸਭ ਲਾਹ ਕੇ ਉਹਨਾਂ ਘਸੁੰਨ ਮਾਰਦੇ ਮੁੰਡਿਆਂ ਨੂੰ ਦੇ ਦਿੱਤੀ ਤੇ ਨੱਠ ਉੱਠਿਆ।
ਮੋਟਰ ਵਿੱਚੋਂ ਉਹਨਾਂ ਨੇ ਰੇਡੀਓ ਕੈਸਟ ਤੇ ਐਸ਼ਟ੍ਰੇ ਤੇ ਹੋਰ ਨਿੱਕ-ਸੁੱਕ ਵਲੂੰਧਰ ਕੇ ਕੱਢ ਲਿਆ। ਕੋਈ ਜਾ ਕੇ ਕਿਸੇ ਡਾਕਟਰ ਨੂੰ ਸੱਦ ਲਿਆਇਆ। ਡਾਕਟਰ ਨੇ ਨਬਜ਼ ਵੇਖੀ, ਛਾਤੀ ਉੱਤੇ ਕੰਨ ਧਰ ਕੇ ਸੁਣਿਆ, ਸਟੈਥੋਸਕੋਪ ਲਗਾ ਕੇ ਵੇਖੀ ਤੇ ਕਿਹਾ, "ਮਰ ਗਿਆ ਇਹ ਤਾਂ।" "ਓਜ਼ ਮੋਰੇ ਲੱਲਾ ਰੇ" ਕਹਿ ਕਹਿ ਕੇ ਵੈਣ ਕਰਦੀ ਮਾਂ ਏਸੇ ਲੱਲਾ ਦੇ ਹੱਥੋਂ ਸਾਰੀ ਉਮਰ ਪਰੇਸ਼ਾਨ ਰਹੀ ਸੀ। ਜਦੋਂ ਦਾ ਜੰਮਿਆ, ਨਾ ਉਹ ਬੋਲਦਾ ਸੀ, ਨਾ ਸੁਣਦਾ ਸੀ। ਨਿੱਕੇ ਹੁੰਦੇ ਦਾ ਸਿਰ ਹਰ ਵੇਲੇ ਹਿੱਲਿਆ ਕਰਦਾ ਸੀ ਤੇ ਮੂੰਹ ਵਿੱਚੋਂ ਅੱਠੇ ਪਹਿਰ ਰਾਲ ਚੋਂਦੀ ਰਹਿੰਦੀ ਸੀ। ਕੁਝ ਮੂੰਹ ਵਿੱਚ ਪਾ ਦਿਓ ਤਾਂ ਖਾ ਲੈਂਦਾ ਸੀ, ਨਾ ਦਿਓ ਤਾਂ ਬੱਸ ਰੀਂ-ਰੀਂ ਕਰਦਾ ਰਹਿੰਦਾ ਸੀ। ਤੁਰਨਾ ਸ਼ੁਰੂ ਕੀਤਾ ਤਾਂ ਇੱਕ ਪੈਰ ਉਹਦਾ ਕਿਧਰੇ ਪੈਂਦਾ ਸੀ, ਦੂਜਾ ਕਿਧਰੇ। ਹੁਣ ਤਾਂ 8-9 ਸਾਲਾਂ ਦਾ ਸੀ ਉਹ, ਪਰ ਹੁਣ ਤੱਕ ਡੌਰ-ਭੋਰਿਆ ਤੁਰਿਆ ਫਿਰਦਾ ਸੀ, ਓਸੇ ਤਰ੍ਹਾਂ ਵਿੰਗਾ-ਟੇਢਾ, ਨਾ ਖਾਣ ਦੀ ਹੋਸ਼ ਨਾ ਗੰਦਗੀ ਦੀ। ਅੱਠੇ ਪਹਿਰ ਉਸਦੀ ਮਾਂ ਉਹਨੂੰ ਕੋਸਦੀ ਰਹਿੰਦੀ, ਉਹਦੇ ਮਰਨ ਦੀਆਂ ਦੁਆਵਾਂ ਮੰਗਦੀ ਰਹਿੰਦੀ। ਪਿਛਲੇ ਕਿਸੇ ਜਨਮ ਦਾ ਪਾਪ ਸੀ ਇਹ, ਜਿਹੜਾ ਉਹਨੂੰ ਆਣ ਚੰਬੜਿਆ ਸੀ। ਉਹ ਰੋ-ਰੋ ਕੇ ਸਭ ਨੂੰ ਕਹਿੰਦੀ, "ਜਿਸ ਦਿਨ ਮਰੇਗਾ, ਮੇਰਾ ਜੰਜਾਲ ਛੁੱਟੇਗਾ," ਉਹ ਕਿਹਾ ਕਰਦੀ। ਉਂਜ ਤਾਂ ਉਸ ਬਸਤੀ ਦੇ ਸਾਰੇ ਲੋਕ ਮੋਟਰ ਵਾਲੇ ਨੂੰ ਦੋਸ਼ੀ ਠਹਿਰਾ ਰਹੇ ਸਨ, ਪਰ ਵਿੱਚੋਂ ਸਭ ਨੂੰ ਪਤਾ ਸੀ ਕਿ ਮੋਟਰ ਵਾਲੇ ਨੇ ਹਾਰਨ ਜ਼ਰੂਰ ਦਿੱਤਾ ਹੋਵੇਗਾ ਤੇ ਲੱਲਾ ਨੇ ਸੁਣਿਆ ਨਹੀਂ ਹੋਵੇਗਾ। ਪਰ ਜਦੋਂ ਉਹ ਮਰ ਹੀ ਗਿਆ ਤਾਂ ਕੌਣ ਉਹਦੇ ਕੰਨਾਂ ਨੂੰ ਪਰਖਣ ਚੱਲਿਆ ਸੀ। ਚੰਗਾ ਏ, ਮੁਰੰਮਤ ਕੀਤੀ ਸਾਲੇ ਦੀ, ਯਾਦ ਰੱਖੇਗਾ। ਇਹ ਮੋਟਰਾਂ ਵਾਲੇ ਵੀ ਆਪਣੇ ਆਪ ਨੂੰ ਤੀਸ ਮਾਰ ਖਾਨ ਸਮਝਦੇ ਨੇ, ਹੈ ਕਿ ਨਹੀਂ? ਅਖ਼ੀਰ ਲੋਕਾਂ ਨੇ ਸਲਾਹ ਦਿੱਤੀ ਕਿ ਐਕਸੀਡੈਂਟ ਦੀ ਰਿਪੋਰਟ ਪੁਲਿਸ ਨੂੰ ਕਰ ਦਿੱਤੀ ਜਾਵੇ ਤੇ ਪੁਲਿਸ ਦੀ ਤਫ਼ਤੀਸ਼ ਤੋਂ ਮਗਰੋਂ ਲਾਸ਼ ਨੂੰ ਝੁੱਗੀ ਵਿੱਚ ਲੈ ਜਾਇਆ ਜਾਵੇ। ਪੁਲਿਸ ਆ ਗਈ। ਮੋਟਰ ਦਾ ਨੰਬਰ ਨੋਟ ਕਰਕੇ ਉਹਨਾਂ ਨੇ ਰਿਪੋਰਟ ਲਿਖ ਲਈ। ਮੌਕਾ-ਏ-ਵਾਰਦਾਤ ਦੇ ਚਸ਼ਮਦੀਦ ਗਵਾਹਾਂ ਦੀਆਂ ਗਵਾਹੀਆਂ ਪੁਆ ਲਈਆਂ ਤੇ ਫਿਰ ਕਿਹਾ ਕਿ ਲਾਸ਼ ਤਾਂ ਉਹ ਆਪਣੇ ਕਬਜ਼ੇ ਵਿੱਚ ਲੈਣਗੇ, ਪੋਸਟਮਾਰਟਮ ਹੋਵੇਗਾ ਲਾਸ਼ ਦਾ। ਅਗਲੇ ਦਿਨ ਪੁਲਿਸ ਹਸਪਤਾਲੋਂ ਲਾਸ਼ ਮਿਲੀ। ਮਾਂ-ਪਿਓ ਤੇ ਬਸਤੀ ਦੇ ਲੋਕ ਲਾਸ਼ ਨੂੰ ਲੈ ਕੇ ਬਸਤੀ ਵੱਲ ਤੁਰੇ। ਰਾਹ ਵਿੱਚ ਬਸਤੀ ਦੇ ਮੁੰਡਿਆਂ ਨੇ ਤਮਾਮ ਮੋਟਰਾਂ ਵਾਲਿਆਂ ਦੇ ਖ਼ਿਲਾਫ਼ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਤੇ ਫਿਰ ਪਤਾ ਨਹੀਂ ਕਿਸ ਤਰ੍ਹਾਂ ਹੋਇਆ ਕਿ ਸੜਕ ਉੱਤੇ ਜਾਂਦੀ ਹਰ ਮੋਟਰ ਨੂੰ ਰੋਕ ਕੇ ਉਹ ਉਸ ਲਾਸ਼ ਲਈ ਚੰਦਾ ਮੰਗਣ ਲੱਗੇ। ਮੰਗਣ ਵਾਂਗੂੰ ਨਹੀਂ, ਬਾਕਾਇਦਾ ਡਾਕਾ ਜਾਨੀ ਵਾਂਗੂੰ ਹਰ ਮੋਟਰ ਨੂੰ ਰੋਕਦੇ।
ਮੋਟਰ ਦੀਆਂ ਚੌਹਾਂ ਬਾਰੀਆਂ ਵਿੱਚੋਂ ਆਪਣੀਆਂ ਮੁੰਡੀਆਂ ਅੰਦਰ ਵਾੜਦੇ ਤੇ ਫਿਰ ਧਮਕੀ ਭਰੀ ਆਵਾਜ਼ ਵਿੱਚ ਕਹਿੰਦੇ, "ਤੁਹਾਡੇ ਇੱਕ ਭਰਾ ਨੇ ਕਿਸੇ ਹਰਾਮੀ ਮੋਟਰ ਵਾਲੇ ਨੇ ਮਾਰ ਸੁੱਟਿਆ ਏ ਸਾਡੇ ਮੁੰਡੇ ਨੂੰ। ਹੁਣ ਇਹਦਾ ਦਾਹ ਸੰਸਕਾਰ ਕਰਨਾ ਏ, ਪੈਸੇ ਦਿਓ।" ਜਿਹੜਾ ਵੀ ਕੋਈ ਅੱਗੋਂ ਸਵਾਲ-ਜਵਾਬ ਕਰਨ ਲੱਗਦਾ, ਉਹਦੇ ਕੋਟ ਦੇ ਕਾਲਰ ਨੂੰ ਗਿੱਧਾਂ ਦੀਆਂ ਚੁੰਝਾਂ ਵਰਗੇ ਪੰਜਿਆਂ ਨਾਲ ਫੜਦੇ ਤੇ ਜੇਬਾਂ ਟਟੋਲਣ ਲੱਗਦੇ। ਮਰਨ ਵਾਲੇ ਮੁੰਡੇ ਦੇ ਪਿਓ ਨੇ ਵੇਖਿਆ ਤਾਂ ਉਹਨੂੰ ਖ਼ਿਆਲ ਆਇਆ ਕਿ ਮੁੰਡਾ ਤਾਂ ਮੇਰਾ ਮੋਇਆ ਏ ਤੇ ਮਾਲ ਸਾਰਾ ਇਹ ਸਾਲੇ ਹੜੱਪ ਕਰ ਜਾਣਗੇ। ਸੋ ਉਹਨੇ ਮੁੰਡੇ ਦੀ ਲਾਸ਼ ਨੂੰ ਸੜਕ ਦੇ ਇੱਕ ਪਾਸੇ ਲਟਾ ਦਿੱਤਾ ਤੇ ਆਪ ਵੀ ਜਾ ਕੇ ਮੁੰਡਿਆਂ ਦੇ ਗਰੋਹ ਵਿੱਚ ਸ਼ਾਮਲ ਹੋ ਗਿਆ। ਮਰਨ ਵਾਲੇ ਮੁੰਡੇ ਦੀ ਮਾਂ ਉਹਦੇ ਕੋਲ ਬੈਠੀ ਦਹਾੜਾਂ ਮਾਰ-ਮਾਰ ਕੇ ਰੋਂਦੀ ਰਹੀ, ਕਿਉਂਕਿ ਕੁਝ ਚਿਰ ਮਗਰੋਂ ਉਹਨੂੰ ਵੀ ਸਮਝ ਆ ਗਈ, ਮਰਨ ਵਾਲਾ ਤਾਂ ਮਰ ਗਿਆ, ਪਰ ਹੁਣ ਉਹ ਜਿੰਨਾ ਉੱਚੀ ਰੋ ਸਕੇਗੀ, ਓਨੇ ਹੀ ਬਹੁਤੇ ਪੈਸੇ ਮਿਲਣ ਦੀ ਉਮੀਦ ਹੈ। ਸ਼ਾਮ ਹੋ ਗਈ, ਰਾਤ ਪੈ ਗਈ। ਕਿਸੇ ਨੇ ਪੁਲਿਸ ਨੂੰ ਖ਼ਬਰ ਕਰ ਦਿੱਤੀ। ਦੋ ਸਿਪਾਹੀ ਮਟਰ ਗਸ਼ਤੀ ਜਿਹੀ ਕਰਦੇ ਹੋਏ ਆਏ ਤੇ ਆ ਕੇ ਮੁੰਡਿਆਂ ਦੇ ਉਸ ਗਰੋਹ ਨੂੰ ਅੱਖਾਂ ਵਿਖਾਉਣ ਲੱਗੇ, ਜਿਸ ਵਿੱਚ ਮਰਨ ਵਾਲੇ ਲੱਲਾ ਦਾ ਪਿਓ ਵੀ ਸ਼ਾਮਲ ਸੀ। ਇੱਕ ਮੁੰਡਾ ਉਹਨਾਂ ਨੂੰ ਪਰ੍ਹਾਂ ਲੈ ਗਿਆ ਤੇ ਸਮਝਾ ਦਿੱਤਾ ਕਿ ਤੁਸੀਂ ਵਿੱਚ ਕਾਹਨੂੰ ਟੰਗ ਅੜਾਉਂਦੇ ਓ? ਮਰ ਗਿਆ ਏ ਸਾਡਾ ਮੁੰਡਾ। ਗਰੀਬ ਮਜ਼ਦੂਰ ਹਾਂ ਅਸੀਂ, ਦਾਹ ਸੰਸਕਾਰ ਦਾ ਵੀ ਤੇ ਪ੍ਰਬੰਧ ਕਰਨਾ ਹੋਇਆ। ਬਾਕੀ ਫ਼ਿਕਰ ਨਾ ਕਰੋ, ਸਗੋਂ ਸਾਡੀ ਮਦਦ ਕਰੋ, ਤੁਹਾਡਾ ਵੀ ਬਰਾਬਰ ਦਾ ਹਿੱਸਾ ਕੱਢਿਆ ਜਾਵੇਗਾ। ਦੋਵੇਂ ਸਿਪਾਹੀ ਮਟਰ ਗਸ਼ਤੀ ਕਰਦੇ ਹੋਏ ਸੜਕ ਦੇ ਮੋੜ ਤੱਕ ਚਲੇ ਗਏ ਤੇ ਇਸ ਗੱਲ ਦਾ ਧਿਆਨ ਰੱਖਣ ਲੱਗੇ ਕਿ ਕੋਈ ਹੋਰ ਪੁਲਿਸ ਵਾਲਾ ਉੱਧਰ ਨਾ ਆ ਨਿਕਲੇ, ਨਹੀਂ ਤੇ ਹਿੱਸਾ ਹੋਰ ਪਤਲਾ ਪੈ ਜਾਵੇਗਾ। ਰਾਤ ਹੋ ਗਈ। ਲਾਸ਼ ਦੇ ਕੋਲ ਹੀ ਸਾਰੇ ਦਿਨ ਦੀ ਕਮਾਈ ਦੀ ਗਿਣਤੀ ਹੋਈ ਤੇ ਵੰਡੀਆਂ ਪਈਆਂ। ਇੱਕ ਹਿੱਸਾ ਮੁੰਡੇ ਦੀ ਮਾਂ ਦਾ ਵੀ ਕੱਢਿਆ ਗਿਆ। ਮੁੰਡੇ ਦੇ ਪਿਓ ਨੇ ਕਿਹਾ, "ਪਰ ਮੈਂ ਤਾਂ ਬਾਪ ਆਂ ਮੁੰਡੇ ਦਾ, ਮੇਰਾ ਹਿੱਸਾ ਜ਼ਿਆਦਾ ਹੋਣਾ ਚਾਹੀਦਾ ਏ।" "ਚੱਲ, ਕੱਲ੍ਹ ਜ਼ਿਆਦਾ ਲੈ ਲਵੀਂ, ਤੇਰੇ ਦੋ ਹਿੱਸੇ ਕੱਢ ਦਿਆਂਗੇ।" ਲਾਲ ਟੀ-ਸ਼ਰਟ ਵਾਲੇ ਇੱਕ ਮੁੰਡੇ ਨੇ ਆਪਣੇ ਵਾਲਾਂ ਵਿੱਚ ਕੰਘੀ ਘੁਮਾਉਂਦਿਆਂ ਹੋਇਆਂ ਕਿਹਾ, "ਕੱਲ੍ਹ? ਕੀ ਹਰਜ ਏ, ਇੱਕ ਦਿਨ ਠਹਿਰ ਕੇ ਸਹੀ ਦਾਹ ਸੰਸਕਾਰ।" ਸੋ ਫ਼ੈਸਲਾ ਹੋਇਆ ਕਿ ਲਾਸ਼ ਨੂੰ ਰਾਤੀਂ ਝੁੱਗੀ ਵਿੱਚ ਲੈ ਜਾਇਆ ਜਾਵੇ ਤੇ ਸਵੇਰੇ ਫੇਰ ਵਾਪਸ ਫੁੱਟਪਾਥ ਉੱਤੇ ਲਿਆ ਕੇ ਲਟਾ ਦਿੱਤਾ ਜਾਵੇ। ਅਗਲੇ ਦਿਨ ਮੁਹਿੰਮ ਜ਼ਰਾ ਹੋਰ ਤੇਜ਼ ਕਰ ਦਿੱਤੀ ਗਈ। ਮੋਟਰਾਂ ਵਾਲਿਆਂ ਤੋਂ ਇਲਾਵਾ ਹਰ ਸਕੂਟਰ ਵਾਲੇ ਨੂੰ, ਮੋਟਰਸਾਈਕਲ ਵਾਲੇ ਨੂੰ ਵੀ ਰੋਕ ਕੇ ਪੈਸੇ ਮੰਗੇ ਜਾਣ ਲੱਗੇ ਤੇ ਪੈਦਲ ਤੁਰਨ ਵਾਲਿਆਂ ਕੋਲੋਂ ਮਿੰਨਤ ਤਰਲੇ ਨਾਲ ਦਾਹ ਸੰਸਕਾਰ ਲਈ ਦਾਨ ਮੰਗਿਆ ਜਾਣ ਲੱਗਿਆ। ਮੁੰਡੇ ਦੀ ਮਾਂ ਬਕਾਇਦਾ ਵਿਲਕ-ਵਿਲਕ ਕੇ ਰੋ ਰਹੀ ਸੀ। ਉਹਦੇ ਗਲੇ ਦੀਆਂ ਨਸਾਂ ਦੁਖ ਰਹੀਆਂ ਸਨ ਤੇ ਆਵਾਜ਼ ਭਰੜਾ ਗਈ ਸੀ, ਪਰ ਉਹ ਲਗਾਤਾਰ ਰੋਈ ਜਾ ਰਹੀ ਸੀ। ਪਰ ਇਹ ਵੱਖਰੀ ਗੱਲ ਏ ਕਿ ਰੋਣ ਵਿੱਚ ਹੁਣ ਸਿਰਫ਼ ਆਵਾਜ਼ ਹੀ ਬਚੀ ਸੀ, ਅੱਥਰੂ ਨਹੀਂ ਸਨ ਬਚੇ।
ਰਾਹ ਤੁਰਨ ਵਾਲੇ ਲੋਕ ਲਾਸ਼ ਕੋਲ ਪਲ ਕੁ ਠਿਠਕਦੇ ਤੇ ਫਿਰ ਘਬਰਾ ਕੇ ਬੋਝੇ ਟਟੋਲਣ ਲੱਗਦੇ। ਨਿੱਕਾ-ਨਿੱਕਾ ਭੰਨ-ਘੜ ਤੇ ਇੱਕ-ਇੱਕ ਦੋ-ਦੋ ਰੁਪਏ ਦੇ ਨੋਟਾਂ ਦਾ ਲਾਸ਼ ਕੋਲ ਜਦੋਂ ਨਿੱਕਾ ਜਿਹਾ ਢੇਰ ਇਕੱਠਾ ਹੋ ਜਾਂਦਾ ਤਾਂ ਲੱਲਾ ਦੀ ਮਾਂ ਉਹਨੂੰ ਹੂੰਝ ਕੇ ਇਕੱਠਾ ਕਰਦੀ ਤੇ ਪੱਲੇ ਬੰਨ੍ਹ ਲੈਂਦੀ ਤੇ ਫਿਰ ਰੋਣ ਲੱਗਦੀ। ਖ਼ਬਰ ਫੈਲਦੀ-ਫੈਲਦੀ ਜਦੋਂ ਬਾਕੀ ਲਾਗੇ-ਚਾਗੇ ਦੀਆਂ ਬਸਤੀਆਂ ਵਿੱਚ ਫੈਲੀ ਤਾਂ ਉਹਨਾਂ ਦੀਆਂ ਬਸਤੀਆਂ ਪਨਵਾੜੀਆਂ ਦੀਆਂ ਦੁਕਾਨਾਂ ਦੇ ਨੇੜੇ-ਤੇੜੇ ਮੰਡਰਾਉਣ ਵਾਲੇ ਅਵਾਰਾ ਮੁੰਡਿਆਂ ਨੇ ਸੋਚਿਆ ਕਿ ਜਦੋਂ ਲੱਲਾ ਦੀ ਬਸਤੀ ਦੇ ਉਹਨਾਂ ਦੇ ਸਾਥੀ ਇਸ ਤਰ੍ਹਾਂ ਹੱਥ ਰੰਗ ਰਹੇ ਸਨ ਤਾਂ ਉਹ ਕਿਉਂ ਪਿੱਛੇ ਰਹਿਣ। ਇਸ ਤਰ੍ਹਾਂ ਦੀ ਕਮਾਈ ਦੇ ਮੌਕੇ ਕਿਹੜਾ ਰੋਜ਼-ਰੋਜ਼ ਪਏ ਆਉਂਦੇ ਨੇ, ਵਰਨਾ ਤਾਂ ਸਾਰਾ ਸਾਲ ਹੀ ਬੇਕਾਰ ਦੀ ਭਟਕਣ। ਘਰ ਵਿੱਚ ਚੱਖ-ਚੱਖ, ਗਾਲ੍ਹਾ, ਧੌਲ-ਧੱਪਾ ਤੇ ਕਦੇ ਕੋਈ ਸਿਨੇਮਾ ਦੀਆਂ ਟਿਕਟਾਂ ਦੀ ਬਲੈਕ ਵਿੱਚੋਂ ਜਾਂ ਅਫ਼ੀਮ, ਚਰਸ, ਗਾਂਜੇ ਨੂੰ ਇੱਧਰੋਂ-ਉੱਧਰੋਂ ਕਰਨ ਵਿੱਚੋਂ ਚਾਰ ਪੈਸੇ ਬਣ ਗਏ ਤਾਂ ਬਣ ਗਏ, ਵਰਨਾ ਫਾਕਾ ਮਸਤੀ ਤੇ ਚਾਹ ਵਾਲੇ ਦਾ ਤੇ ਪਨਵਾੜੀ ਦਾ ਉਧਾਰ। ਤੇ ਹੋਇਆ ਇਹ ਕਿ ਦੁਪਹਿਰ ਢਲਦਿਆਂ-ਢਲਦਿਆਂ ਆਸ-ਪਾਸ ਦੀਆਂ ਸਾਰੀਆਂ ਝੌਂਪੜ-ਪੱਟੀ ਦੀਆਂ ਬਸਤੀਆਂ ਦੇ ਸਾਰੇ ਅਵਾਰਾ ਮੁੰਡੇ, ਜੇਬ-ਕਤਰੇ, ਚੋਰ-ਯਾਰ, ਜੁਆਰੀ, ਕਬਾੜੀ ਤੇ ਪੁਲਿਸ ਦੀਆਂ ਲਿਸਟਾਂ ਵਿੱਚ ਦਰਜ 10 ਨੰਬਰੀਏ, ਸਭ ਦੇ ਸਭ ਆਪਣੀਆਂ-ਆਪਣੀਆਂ ਸੜਕਾਂ 'ਤੇ ਮੋਟਰਾਂ ਰੋਕ ਕੇ ਮੋਟਰਾਂ ਵਾਲਿਆਂ ਨੂੰ ਧਮਕਾਉਣ ਲੱਗੇ ਤੇ ਪੈਸੇ ਉਗਰਾਹਣ ਲੱਗ ਪਏ। ਹਰ ਬਸਤੀ ਦੇ ਨਾਲ ਲੱਗਦੇ ਹਰ ਥਾਣੇ ਦੇ ਸਿਪਾਹੀ ਪਹਿਲੋਂ ਮੇਲਾ ਵੇਖਣ ਉੱਥੇ ਪਹੁੰਚੇ ਤੇ ਫਿਰ ਆਪਣਾ ਹਿੱਸਾ ਪੱਕਾ ਕਰਕੇ ਇਸ ਨਵੀਂ ਕਿਸਮ ਦੀ ਡਾਕਾਦਾਰਨੀ ਰਖਵਾਲੀ ਕਰਨ ਲੱਗੇ ਤੇ ਪਰ੍ਹਾਂ ਖਲੋ ਕੇ ਸਿਗਰਟਾਂ ਫੂਕਣ ਲੱਗੇ। ਦੁਪਹਿਰ ਢਲਦਿਆਂ-ਢਲਦਿਆਂ ਲੱਲਾ ਦੀ ਲਾਸ਼ ਬੋ ਮਾਰਨ ਲੱਗ ਪਈ ਸੀ। ਲੱਲਾ ਦੀ ਮਾਂ ਵੀ ਨੱਕ ਪੂੰਝਣ ਦੇ ਬਹਾਨੇ ਬਹੁਤਾ ਚਿਰ ਆਪਣੀ ਓੜ੍ਹਨੀ ਦੇ ਪੱਲੂ ਨਾਲ ਨੱਕ ਬੰਦ ਕਰੀ ਰੱਖਣ ਲੱਗੀ। ਮੌਕਾ ਪਾ ਕੇ ਉਹਨੇ ਆਪਣੇ ਖਾਵੰਦ ਨੂੰ ਕਿਹਾ ਕਿ ਲਾਸ਼ ਤਾਂ ਬੋ ਮਾਰਨ ਲੱਗ ਪਈ ਏ, ਹੁਣ ਰਾਤ ਹੁੰਦਿਆਂ-ਹੁੰਦਿਆਂ ਇਹਨੂੰ ਪਾਰ ਲਾ ਦਈਏ। ਲੱਲਾ ਦੇ ਪਿਓ ਨੂੰ ਫ਼ਿਕਰ ਲੱਗਾ, ਬੋ? ਬੋ ਦਾ ਤਾਂ ਕੁਝ ਕਰਨਾ ਹੀ ਪਵੇਗਾ। ਹੁਣੇ ਹੀ ਇਸ ਲਾਸ਼ ਨੂੰ ਜਲਾਇਆ ਕਿਸ ਤਰ੍ਹਾਂ ਜਾਏਗਾ? ਇਸ ਲਾਸ਼ ਦੇ ਸਿਰ ਉੱਤੇ ਤਾਂ ਸ਼ਹਿਰ ਭਰ ਦੇ ਵਿਹਲੇ ਮਸਟੰਡੇ ਮੁੰਡਿਆਂ ਨੂੰ ਪਹਿਲੀ ਵਾਰੀ ਇੰਨੀ ਕਮਾਈ ਦਾ ਮੌਕਾ ਮਿਲਿਆ ਏ। ਲਾਸ਼ ਨੂੰ ਤੱਕ-ਤੱਕ ਕੇ ਪਹਿਲੀ ਵਾਰੀ ਤਾਂ ਮੋਟਰਾਂ ਵਾਲੇ ਇਸ ਤਰ੍ਹਾਂ ਘਬਰਾ ਉੱਠੇ ਨੇ। ਪਾਰ ਕਿਸ ਤਰ੍ਹਾਂ ਲਗਾ ਦਈਏ ਲਾਸ਼ ਨੂੰ? ਹਾਲੀ ਤਾਂ ਇਹਨੇ ਕਈਆਂ ਨੂੰ ਪਾਰ ਲਗਾਉਣਾ ਏ। ਕਮ ਅਜ਼ ਕਮ ਅਗਲੇ ਚਹੁੰ-ਪੰਜਾਂ ਵਰ੍ਹਿਆਂ ਦੀ ਰੋਟੀ ਦਾ ਇੰਤਜ਼ਾਮ ਤਾਂ ਸ਼ਹਿਰ ਭਰ ਦੀ ਆਪਣੀ ਝੌਂਪੜਪੱਟੀ ਬਰਾਦਰੀ ਦਾ ਹੋ ਹੀ ਜਾਵੇ।
ਵਰਨਾ ਉਹ ਤਾਂ ਸਾਨੂੰ ਹੀ ਆ ਕੇ ਖ਼ਤਮ ਕਰ ਦੇਣਗੇ। ਮੋਟਰ? ਹਾਂ, ਉਹ ਤਾਂ ਤੁਹਾਨੂੰ ਦੱਸਣਾ ਮੈਂ ਭੁੱਲ ਹੀ ਗਈ ਕਿ ਉਹ ਸਵੇਰ ਨੂੰ ਜਦੋਂ ਲੱਲਾ ਦੀ ਲਾਸ਼ ਝੁੱਗੀ ਵਿੱਚੋਂ ਲਿਆ ਕੇ ਵਾਪਸ ਫੁੱਟਪਾਥ ਉੱਤੇ ਉਸੇ ਮੋਟਰ ਦੇ ਲਾਗੇ ਹੀ ਰੱਖੀ ਗਈ ਤਾਂ ਸਾਰਿਆਂ ਨੇ ਵੇਖਿਆ ਕਿ ਮੋਟਰ ਦੇ ਚਾਰੇ ਪਹੀਏ ਗਾਇਬ ਸਨ ਤੇ ਪਹੀਆਂ ਦੀ ਥਾਂ ਉੱਤੇ ਇੱਟਾਂ ਜੋੜ ਕੇ ਰੱਖੀਆਂ ਹੋਈਆਂ ਸਨ। ਲੱਲਾ ਦੇ ਪਿਓ ਨੂੰ ਕਾਫ਼ੀ ਅਫ਼ਸੋਸ ਹੋਇਆ ਕਿ ਕਿਸੇ ਗੁੰਡੇ ਦੀ ਇਸ ਨਾਜਾਇਜ਼ ਹਰਕਤ ਉੱਤੇ, ਆਖ਼ਰ ਮੁੰਡਾ ਤੇ ਉਹਦਾ ਹੀ ਮੋਇਆ ਸੀ ਨਾ, ਸੋ ਪਹੀਆਂ ਉੱਤੇ ਵੀ ਜੇ ਕਿਸੇ ਦਾ ਪਹਿਲਾ ਹੱਕ ਬਣਦਾ ਸੀ ਤਾਂ ਉਸੇ ਦਾ ਹੀ ਬਣਦਾ ਸੀ, ਹੈ ਕਿ ਨਹੀਂ, ਚੋਰ ਸਾਲੇ। ਉਹਨੇ ਮਨ ਵਿੱਚ ਹੀ ਪਹੀਏ ਚੁਰਾਉਣ ਵਾਲਿਆਂ ਨੂੰ ਗਾਲ੍ਹ ਕੱਢੀ। ਬੋ ਦੂਰ ਕਰਨ ਲਈ ਝਟਪਟ ਬਰਫ਼ ਦੀਆਂ ਸਿੱਲੀਆਂ ਲਿਆਂਦੀਆਂ ਗਈਆਂ ਤੇ ਲੱਲਾ ਨੂੰ ਚੁੱਕ ਕੇ ਉਹਨਾਂ 'ਤੇ ਲਿਟਾ ਦਿੱਤਾ ਗਿਆ। ਚੁੱਕਣ ਲੱਗਿਆਂ ਲੱਲਾ ਦੇ ਪਿਓ ਨੇ ਵੇਖਿਆ ਕਿ ਲਾਸ਼ ਦੀ ਪਿੱਠ ਵਾਲੇ ਪਾਸੇ ਬਹੁਤ ਸਾਰੀਆਂ ਕੀੜੀਆਂ ਇਕੱਠੀਆਂ ਹੋਈਆਂ ਸਨ। ਮਨ ਵਿੱਚ ਹੀ ਉਹਨੇ ਆਪਣੀ ਬੇਵਕੂਫ਼ ਬੀਵੀ ਨੂੰ ਡਾਂਟਿਆ, "ਅੰਨ੍ਹੀ ਹੋ ਕੇ ਬੈਠੀ ਏਂ ਕੋਲ, ਕਮਬਖ਼ਤ, ਅੰਨ੍ਹੀ ਸਾਲੀ, ਇੰਨਾ ਵੀ ਨਹੀਂ ਕਰ ਸਕਦੀ ਕਿ ਕੀੜੀਆਂ ਹੀ ਹਟਾਈ ਜਾਵੇ, ਹਰਾਮਜ਼ਾਦੀ।" ਰਾਤ ਫੇਰ ਪੈ ਗਈ। ਸੜਕਾਂ ਤੋਂ ਟਰੈਫਿਕ ਪਤਲਾ ਪੈਂਦਾ-ਪੈਂਦਾ ਖ਼ਤਮ ਹੋ ਗਿਆ। ਕਦੇ-ਕਦਾਈਂ ਕੋਈ ਇੱਕੀ-ਦੁੱਕੀ ਮੋਟਰ ਜਾਂ ਟਰੱਕ ਜਾਂ ਬੱਸ ਲੰਘਦੀ ਵੀ ਤਾਂ ਇੰਨੀ ਤੇਜ਼ ਰਫ਼ਤਾਰ ਵਿੱਚ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨੀ ਬੇਵਕੂਫ਼ੀ ਸੀ। ਸੋ ਸਾਰੇ ਥੱਕੇ ਹਾਰੇ ਹੋਏ ਲਾਸ਼ ਦੇ ਕੋਲ ਹੀ ਬਹਿ ਗਏ ਤੇ ਮਾਲ ਦੀਆਂ ਵੰਡੀਆਂ ਪਾਉਣ ਲੱਗੇ। ਹੁਣ ਇਸ ਲਾਸ਼ ਦਾ ਕੀ ਕਰੀਏ? ਝੁੱਗੀ ਵਿੱਚ ਚੁੱਕ ਕੇ ਲਿਜਾਣੀ ਤਾਂ ਮੁਮਕਿਨ ਨਹੀਂ ਸੀ, ਕਿਉਂਕਿ ਹੁਣ ਉਸ ਵਿੱਚੋਂ ਰਤਾ-ਰਤਾ ਪਾਣੀ ਵੀ ਸਿੰਮ ਰਿਹਾ ਸੀ। ਮੂੰਹ ਵਿੱਚੋਂ ਸਿੰਮਦੇ ਪਾਣੀ ਨੂੰ ਤਾਂ ਖ਼ੈਰ ਲੱਲਾ ਦੀ ਮਾਂ ਆਪਦੇ ਪੱਲੇ ਨਾਲ ਪੂੰਝਦੀ ਰਹੀ ਸੀ, ਪਰ ਹੁਣ ਉਹਨੂੰ ਚੁੱਕਦਿਆਂ ਸਾਰਿਆਂ ਨੂੰ ਥੋੜ੍ਹੀ ਜਿਹੀ ਦਹਿਸ਼ਤ ਹੋ ਰਹੀ ਸੀ, ਕੀ ਪਤਾ ਹੱਥਾਂ ਵਿੱਚ ਹੀ ਭੁਰਭੁਰਾ ਜਾਵੇ, ਭੰਨੇ ਹੋਏ ਬਤਾਊਂ ਵਾਂਗੂੰ ਮਲੀਦਾ ਹੋ ਜਾਵੇ। ਸੋ ਸਭ ਨੇ ਇਹ ਫੈਸਲਾ ਕੀਤਾ ਕਿ ਰਾਤੀਂ ਲਾਸ਼ ਵੀ ਉੱਥੇ ਹੀ ਰਵੇ ਤੇ ਉਹ ਸਾਰੇ ਹੀ ਲਾਸ਼ ਦੇ ਕੋਲ ਹੀ ਫੁੱਟਪਾਥ ਉੱਤੇ ਝੱਟ ਘੜੀ ਲੱਕ ਸਿੱਧਾ ਕਰ ਲੈਣ। ਫਿਲਹਾਲ ਦੋ ਮੁੰਡੇ ਭੱਜ ਕੇ ਜਾਣ ਤੇ ਕਿਸੇ ਢਾਬੇ ਤੋਂ ਸਭ ਲਈ ਰੋਟੀਆਂ ਲੈ ਆਉਣ। ਰੋਟੀਆਂ ਆ ਗਈਆਂ, ਉੱਥੇ ਹੀ ਫੁੱਟਪਾਥ ਉੱਤੇ ਬਹਿ ਕੇ ਸਭ ਨੇ ਖਾ ਲਈਆਂ। ਲੱਲਾ ਦੀ ਮਾਂ ਲਾਸ਼ ਕੋਲੋਂ ਪਰ੍ਹਾਂ ਹੋ ਕੇ ਬੈਠ ਗਈ, ਹੱਥ ਧੋਤੇ ਤੇ ਰੋਟੀ ਖਾਣ ਲੱਗੀ। ਰਾਤੀਂ ਸੌਣ ਲੱਗਿਆਂ ਸਭ ਦੀ ਇਹੀ ਕੋਸ਼ਿਸ਼ ਸੀ ਕਿ ਲਾਸ਼ ਦੀ ਬੋ ਤੋਂ ਪਰ੍ਹਾਂ ਹਟ ਕੇ ਸੌਂਵੇ, ਪਰ ਇੰਨੀ ਪਰ੍ਹਾਂ ਵੀ ਨਹੀਂ ਕਿ ਲਾਸ਼ ਦੀ ਹਿਫ਼ਾਜ਼ਤ ਹੀ ਨਾ ਰਵੇ। ਕੀ ਪਤਾ ਕੋਈ ਮੋਟਰ ਦੇ ਪਹੀਆਂ ਵਾਂਗੂੰ ਅੱਜ ਦੀ ਰਾਤ ਲੱਲਾ ਦੀ ਲਾਸ਼ ਨੂੰ ਹੀ ਚੁਰਾ ਲਿਜਾਵੇ ਤੇ ਨਾਲੇ ਇਸ ਬਸਤੀ ਵਿੱਚ ਕੁੱਤੇ ਵੀ ਕਿੰਨੇ ਸਨ। ਸੋ ਦੋਸਤੋ, ਅਗਲੇ 2 ਦਿਨ ਤੇ 2 ਰਾਤਾਂ ਇਹੀ ਸਾਰਾ ਕੁਝ ਦੁਹਰਾਇਆ ਜਾਂਦਾ ਰਿਹਾ। ਲੱਲਾ ਦੇ ਮਰਨ ਤੋਂ ਠੀਕ ਪੰਜਵੇਂ ਦਿਨ ਜਦੋਂ ਸਭ ਨੇ ਵੇਖਿਆ ਕਿ ਲਾਸ਼ ਤਾਂ ਹੁਣ ਫਟ ਕੇ ਚੀਥੜਾ ਹੋ ਜਾਵੇਗੀ, ਉਹਨਾਂ ਨੇ ਉਹਨੂੰ ਲਿਜਾ ਕੇ ਜਲਾ ਦਿੱਤਾ, ਕਿਉਂਕਿ ਸ਼ਹਿਰ ਭਰ ਦੀਆਂ ਝੌਂਪੜਪੱਟੀ ਬਸਤੀਆਂ ਦੇ ਹਜ਼ਾਰਾਂ ਲੋਕਾਂ ਦਾ ਇਸ ਲੱਲਾ ਨੇ ਉੱਧਾਰ ਕੀਤਾ ਸੀ। ਇਸ ਲਈ ਉਹਦੇ ਮਾਤਮੀ ਜਲਸੇ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ। ਹਾਰਾਂ ਤੇ ਫੁੱਲਾਂ ਨਾਲ ਸਜੀ ਹੋਈ ਲਾਸ਼ ਨੂੰ ਜਦੋਂ ਚਿਤਾ ਉੱਤੇ ਲਟਾਇਆ ਗਿਆ, ਕਈਆਂ ਦੀਆਂ ਅੱਖਾਂ ਸੱਜਲ ਸਨ, ਕਿਉਂਕਿ ਉਹਨਾਂ ਲਈ ਇੰਨੀ ਕਮਾਈ ਕਰਕੇ ਦੇ ਜਾਣ ਵਾਲਾ ਬੱਸ ਜਾ ਰਿਹਾ ਸੀ। ਤੇ ਅਗਲੇ ਦਿਨ ਸ਼ਹਿਰ ਦੀ ਝੌਂਪੜਪੱਟੀ ਬਸਤੀਆਂ ਦੇ ਸਾਰੇ ਲੋਕ ਚੁੱਪਚਾਪ ਆਪੋ ਆਪਣੀਆਂ ਬਸਤੀਆਂ ਵਿੱਚ ਇਹੋ ਜਿਹੇ ਬੱਚੇ ਤਾੜ ਰਹੇ ਸਨ, ਜਿਹੜੇ ਮਾਂ ਪਿਓ ਲਈ ਬਿਲਕੁਲ ਬੇਕਾਰ ਹੋਣ, ਜਾਨ ਦਾ ਅਜ਼ਾਬ ਹੋਣ, ਲੰਗੜੇ, ਲੂਲੇ, ਅੰਨ੍ਹੇ, ਗੂੰਗੇ ਬੋਲੇ ਹੋਣ, ਜਿਨ੍ਹਾਂ ਨੂੰ ਮੁਫਤ ਬਿਠਾ ਕੇ ਰੋਟੀ ਖਵਾਉਣ ਲੱਗਿਆਂ ਦੋਵੇਂ ਵੇਲੇ ਉਹਨਾਂ ਦੇ ਮਾਪਿਆਂ ਦੇ ਦਿਲ ਵਿੱਚੋਂ ਉਹਨਾਂ ਦੀ ਮੌਤ ਦੀ ਦੁਆ ਨਿਕਲਦੀ ਹੋਵੇ। ਕੀ ਪਤਾ ਇਹੋ ਜਿਹਾ ਕੋਈ ਬੱਚਾ ਕਦੇ ਫੇਰ ਕਿਸੇ ਮੋਟਰ ਨਾਲ ਟਕਰਾ ਜਾਵੇ ਤੇ ਉਹਨਾਂ ਦੀ ਮੌਜ ਬਣ ਜਾਵੇ। ਸਭ ਚੁੱਪਚਾਪ ਖਾਮੋਸ਼ੀ ਨਾਲ ਅਗਲੇ ਐਕਸੀਡੈਂਟ ਦਾ ਇੰਤਜ਼ਾਰ ਕਰਨ ਲੱਗੇ। ਧੰਨਵਾਦ।